ਜਦੋਂ ਬੰਦਾ ਵਹਿਮਾਂ ਭਰਮਾਂ ਦੇ ਚੱਕਰਾਂ ਦੇ ਵਿੱਚ ਪੈਂਦਾ, ਉਹ ਆਪਣੀ ਜ਼ਿੰਦਗੀ ਨੂੰ ਵੀ ਉਲਝਾਉਂਦਾ ਤੇ ਉਹਦੇ ਨਾਲ ਲੱਗੇ ਜਿਹੜੇ ਕੁਝ ਹੋਰ ਲੋਕ ਵੀ ਹੁੰਦੇ ਨੇ, ਜਿਹੜੇ ਵਹਿਮਾਂ ਭਰਮਾਂ ਦੇ ਵਿੱਚ ਪਏ ਹੁੰਦੇ ਨੇ, ਜਿਨ੍ਹਾਂ ਨੂੰ ਲੱਗਦਾ ਵੀ ਇੱਥੇ ਸਾਡੀ ਸਮੱਸਿਆ ਦਾ ਹੱਲ ਹੋ ਸਕਦਾ, ਤੇ ਉਹ ਇਹਨਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਹੁੰਦੀਆਂ ਨੇ, ਉਹ ਵੀ ਚੱਕਰਾਂ ਦੇ ਵਿੱਚ ਪੈ ਜਾਂਦੀਆਂ ਨੇ। ਕਈ ਜ਼ਿੰਦਗੀਆਂ ਵਹਿਮਾਂ ਭਰਮਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਤਬਾਹ ਹੋ ਜਾਂਦੀਆਂ ਨੇ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। 8 ਮਾਰਚ 2017, ਪੰਜਾਬ ਦਾ ਜ਼ਿਲ੍ਹਾ ਬਠਿੰਡਾ, ਬਠਿੰਡੇ ਦੇ ਵਿੱਚ ਪੈਂਦਾ ਪਿੰਡ ਕੋਟ ਫਤਿਹ। ਉਸ ਪਿੰਡ ਦੇ ਵਿੱਚੋਂ ਪੁਲਿਸ ਨੂੰ ਇੱਕ ਫੋਨ ਕਾਲ ਆਉਂਦੀ ਹੈ ਤੇ ਲੋਕਲ ਪੁਲਿਸ ਸਟੇਸ਼ਨ ਦੇ ਵਿੱਚ ਜਦੋਂ ਫੋਨ ਕਾਲ ਆਉਂਦੀ ਹੈ ਤਾਂ ਪੁਲਿਸ ਫੌਰਨ ਹਰਕਤ ਦੇ ਵਿੱਚ ਆਉਂਦੀ ਹੈ, ਪਿੰਡ ਦੇ ਵਿੱਚ ਪਹੁੰਚਦੀ ਹੈ। ਉੱਥੇ ਇੱਕ ਘਰ ਦੇ ਵਿੱਚ ਪਹੁੰਚਦੇ ਨੇ ਤੇ ਸਾਹਮਣੇ ਦੇਖਦੇ ਨੇ ਵੀ ਦੋ ਲਾਸ਼ਾਂ ਪਈਆਂ ਹੁੰਦੀਆਂ ਨੇ ਛੋਟੇ-ਛੋਟੇ ਬੱਚਿਆਂ ਦੀਆਂ, ਜਿਨ੍ਹਾਂ ਦੀ ਉਮਰ 5 ਸਾਲ ਤੇ 3 ਸਾਲ ਹੁੰਦੀ ਹੈ। ਤੇ ਉਹਨਾਂ ਦੀਆਂ ਲਾਸ਼ਾਂ ਦੇਖਣ ਤੋਂ ਪਤਾ ਲੱਗਦਾ ਵੀ ਇਹਨਾਂ ਨੂੰ ਸਿਰਫ ਮੌਤ ਨਹੀਂ ਹੋਈ ਇਹਨਾਂ ਦੀ ਜਾਂ ਇਹਨਾਂ ਦਾ ਕਤਲ ਨਹੀਂ ਕੀਤਾ ਗਿਆ, ਇਹਨਾਂ ਤੇ ਬੜੇ ਤਸੱਦਦ ਕੀਤੇ ਗਏ ਹਨ। ਤੇ ਹੁਣ ਪੁਲਿਸ ਉਹ ਲਾਸ਼ਾਂ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਉਸ ਤੋਂ ਬਾਅਦ ਘਰ ਵਾਲਿਆਂ ਤੋਂ ਤੇ ਪਿੰਡ ਵਾਲਿਆਂ ਤੋਂ ਪੁੱਛਗਿੱਛ ਸ਼ੁਰੂ ਹੁੰਦੀ ਹੈ। ਤੇ ਪੁਲਿਸ ਦੀ ਜਦੋਂ ਪੁੱਛਗਿੱਛ ਹੁੰਦੀ ਹੈ, ਇਨਵੈਸਟੀਗੇਸ਼ਨ ਕਰਦੇ ਨੇ, ਤੇ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਉਹ ਏਡੀ ਡਰਾਵਣੀ ਹੁੰਦੀ ਹੈ, ਕਹਿ ਲਈਏ ਵੀ ਚੰਗੇ ਤੋਂ ਚੰਗੇ ਜਿਹੜੇ ਪੱਥਰ ਦਿਲ ਇਨਸਾਨ ਹੁੰਦੇ ਨੇ ਉਹਨਾਂ ਦੇ ਵੀ ਦਿਲ ਪਸੀਜ ਜਾਂਦੇ ਨੇ, ਉਹਨਾਂ ਤੋਂ ਵੀ ਉਹ ਕਹਾਣੀ ਨਹੀਂ ਸੁਣੀ ਜਾਂਦੀ। ਫਿਰ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਬਠਿੰਡੇ ਜ਼ਿਲ੍ਹੇ ਦੇ ਕੋਟ ਫਤਿਹ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ। ਪਰਿਵਾਰ ਦੇ ਵਿੱਚ ਮੁਖਤਿਆਰ ਸਿੰਘ ਤੇ ਉਹਨਾਂ ਦੀ 60 ਸਾਲ ਦੀ ਪਤਨੀ ਨਿਰਮਲ ਕੌਰ। ਇਹਨਾਂ ਦੇ ਚਾਰ ਬੱਚੇ ਹੁੰਦੇ ਨੇ, ਕੁਲਵਿੰਦਰ ਸਿੰਘ ਤੇ ਜਸਪ੍ਰੀਤ ਸਿੰਘ, ਦੋ ਲੜਕੇ ਤੇ ਦੋ ਲੜਕੀਆਂ, ਅਮਨਦੀਪ ਕੌਰ ਤੇ ਗਗਨਦੀਪ ਕੌਰ। ਕੁਲਵਿੰਦਰ ਸਿੰਘ ਦਾ ਵਿਆਹ ਹੋਇਆ ਹੁੰਦਾ, ਉਹਦੀ ਪਤਨੀ ਦਾ ਨਾਂ ਹੁੰਦਾ ਅਮਰਜੀਤ ਕੌਰ ਉਰਫ ਰੋਜੀ। ਤੇ ਇਹਨਾਂ ਦੇ ਦੋ ਬੱਚੇ ਹੁੰਦੇ ਨੇ, ਰਣਜੋਤ ਸਿੰਘ ਜਿਹਦੀ ਉਮਰ 5 ਸਾਲ ਤੇ ਇੱਕ ਇਹਨਾਂ ਦੀ ਬੇਟੀ ਹੁੰਦੀ ਹੈ ਅਨਾਮਿਕਾ ਕੌਰ ਜਿਹਦੀ ਉਮਰ ਹੁੰਦੀ ਹੈ 3 ਸਾਲ। ਤੇ ਮੁਖਤਿਆਰ ਸਿੰਘ ਦੀ ਇੱਕ ਬੇਟੀ ਦਾ ਵਿਆਹ ਹੋਇਆ ਹੁੰਦਾ ਅਮਨਦੀਪ ਕੌਰ ਦਾ, ਉਹਦੇ ਵਿਆਹ ਨੂੰ 6 ਸਾਲ ਹੋ ਚੁੱਕੇ ਹੁੰਦੇ ਨੇ ਪਰ ਉਹਦੇ ਬੱਚਾ ਨਹੀਂ ਹੋਇਆ ਹੁੰਦਾ। ਹੁਣ ਇਹ ਸਾਰਾ ਜਿਹੜਾ ਪਰਿਵਾਰ ਹੁੰਦਾ, ਹੁਣ ਜਿਹੜੀ ਨਿਰਮਲ ਕੌਰ ਹੁੰਦੀ ਹੈ ਤਾਂਤਰਿਕ ਦਾ ਕੰਮ ਕਰਦੀ ਹੁੰਦੀ, ਕਹਿ ਲਈਏ ਵੀ ਸਿਆਣਪ ਜਿਹੜੇ ਪਿੰਡਾਂ ਦੇ ਵਿੱਚ ਲੋਕ ਪੁੱਛਿਆ ਦਿੰਦੇ ਨੇ ਤੇ ਅੱਗੋਂ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਦੱਸਦੇ ਨੇ, ਪੂਜਾ ਪਾਠ ਕਰਦੇ ਨੇ, ਬਲੀਆਂ ਦਿੰਦੇ ਨੇ, ਇਹੋ ਜਿਹੇ ਤਕਰੀਬਨ ਆਪਾਂ ਨੂੰ ਕਿਸੇ ਨਾ ਕਿਸੇ ਪਿੰਡ ਦੇ ਵਿੱਚ ਮਿਲ ਜਾਂਦੇ ਨੇ। ਹੁਣ ਨਿਰਮਲ ਕੌਰ ਦਾ ਇਹ ਕੰਮ ਹੁੰਦਾ ਤੇ ਨਿਰਮਲ ਕੌਰ ਦਾ ਪ੍ਰਭਾਵ ਪੂਰੇ ਆਪਣੇ ਘਰ ਦੇ ਉੱਤੇ ਬਹੁਤ ਜ਼ਿਆਦਾ ਹੁੰਦਾ। ਉਹਦੀ ਗੱਲ ਨੂੰ ਮੋੜਨ ਦਾ ਉਹਦੇ ਪਤੀ ਨੂੰ ਵੀ ਇੰਨਾ ਨਹੀਂ ਹੁੰਦਾ ਵੀ ਉਹਦਾ ਪਤੀ ਵੀ ਉਹਦੀ ਗੱਲ ਮੋੜ ਸਕੇ ਜਾਂ ਕੋਈ ਜਵਾਕ, ਜੋ ਉਹਨੇ ਕਹਿਤਾ ਸੋ ਪੱਥਰ ਤੇ ਲਕੀਰ ਹੈ। ਇਹ ਪਰਿਵਾਰ ਦੇ ਵਿੱਚ ਜਿਹੜੀ ਅਮਨਦੀਪ ਹੁੰਦੀ ਹੈ ਉਹਦਾ ਮੈਂ ਤੁਹਾਨੂੰ ਦੱਸਿਆ ਵੀ 6 ਸਾਲ ਹੋ ਚੁੱਕੇ ਹੁੰਦੇ ਨੇ ਤੇ ਕੋਈ ਔਲਾਦ ਨਹੀਂ ਹੁੰਦੀ। ਤੇ ਇੱਕ ਨਿਰਮਲ ਕੌਰ ਦੀ ਭੈਣ ਹੁੰਦੀ ਹੈ ਜਿਹੜੀ ਕਿ ਲੁਧਿਆਣੇ ਦੀ ਰਹਿਣ ਵਾਲੀ ਹੁੰਦੀ ਹੈ, ਪ੍ਰੇਮਲਤਾ। ਉਹ ਮਾਨਸਿਕ ਤੌਰ ਤੇ ਠੀਕ ਨਹੀਂ ਹੁੰਦੇ ਉਹਦੇ ਹਾਲਾਤ। ਤੇ ਨਿਰਮਲ ਕੌਰ ਆਪਣੇ ਆਪ ਨੂੰ ਦੱਸਦੀ ਹੈ ਵੀ ਉਹਦੇ ਅੰਦਰ ਸ਼ਕਤੀਆਂ ਨੇ, ਬ੍ਰਹਮ ਸ਼ਕਤੀਆਂ ਨੇ, ਉਹ ਕੁਝ ਵੀ ਕਰ ਸਕਦੀ ਹੈ ਤੇ ਉਹ ਆਪਣੀ ਲੜਕੀ ਦੇ ਘਰ ਔਲਾਦ ਵੀ ਪੈਦਾ ਕਰ ਸਕਦੀ ਹੈ ਤੇ ਆਪਣੀ ਜਿਹੜੀ ਭੈਣ ਹੁੰਦੀ ਹੈ ਮਾਨਸਿਕ ਰੋਗੀ ਉਹਨੂੰ ਵੀ ਠੀਕ ਕਰ ਸਕਦੀ ਹੈ, ਉਹਨੂੰ ਠੀਕ ਕਰਨ ਦਾ ਦਾਅਵਾ ਕਰਦੀ ਹੈ।
ਤੇ ਇਸੇ ਦੇ ਚੱਕਰ ਦੇ ਵਿੱਚ ਹੁਣ ਇਹਨਾਂ ਦੇ ਘਰ ਕਈ ਹੋਰ ਜਿਹੜੇ ਆਪਣੇ ਆਪ ਨੂੰ ਤਾਂਤਰਿਕ ਦੱਸਦੇ ਨੇ, ਉਹਨਾਂ ਦਾ ਵੀ ਆਉਣਾ ਜਾਣਾ ਹੁੰਦਾ। ਤੇ ਫਿਰ ਇਹ ਆਪਣੀ ਕੁੜੀ ਨੂੰ ਲੈ ਕੇ, ਆਪਣੀ ਭੈਣ ਨੂੰ ਲੈ ਕੇ ਕਈ ਡੇਰਿਆਂ ਤੇ ਵੀ ਜਾਂਦੀ ਹੈ। ਫਰੀਦਕੋਟ ਦੇ ਇੱਕ ਡੇਰੇ ਉੱਤੇ ਜਾਇਆ ਜਾਂਦਾ ਹੈ। ਫਿਰ ਹਰਿਆਣੇ ਦੇ ਵਿੱਚ ਕਾਲਾਂਵਾਲੀ, ਉੱਥੇ ਵੀ ਇਹ ਲੈ ਕੇ ਇਹਨਾਂ ਨੂੰ ਜਾਂਦੀ ਹੈ। ਤੇ ਜਦੋਂ ਘਰ ਵਾਪਸ ਆਉਂਦੀ ਹੈ, ਇਹਦਾ ਕਹਿਣਾ ਹੁੰਦਾ ਵੀ ਉਹਨਾਂ ਨੇ ਕਿਹਾ ਵੀ ਸਾਡੇ ਘਰ ਦੇ ਉੱਪਰ ਪ੍ਰੇਤ ਦਾ ਸਾਇਆ, ਭੂਤ ਪ੍ਰੇਤ ਨੇ ਇੱਥੇ, ਤੇ ਉਹਨਾਂ ਦੇ ਵਾਸਤੇ ਕੁਝ ਪੂਜਾ ਪਾਠ ਕਰਨੀ ਪਵੇਗੀ। ਹੁਣ ਇਹਦੀ ਗੱਲ ਸਾਰੇ ਮੰਨਦੇ ਸੀ, ਉਹਨਾਂ ਨੂੰ ਲੱਗਦਾ ਸੀ ਵੀ ਇਹ ਵੀ ਇੱਕ ਤਾਂਤਰਿਕ ਹੈ, ਸਾਰਾ ਕੁਝ ਜਾਣਦੀ ਹੈ, ਤੇ ਉਹ ਇਹਦੀ ਗੱਲ ਮੰਨਦੇ ਨੇ। ਫਿਰ ਉਹਨਾਂ ਨੂੰ ਸਾਰਾ ਕੁਝ ਦੱਸਿਆ ਜਾਂਦਾ ਘਰ ਵਾਲਿਆਂ ਨੂੰ ਵੀ ਇਸ ਤਰੀਕੇ ਦੇ ਨਾਲ ਇਹ ਪੂਜਾ ਹੋਏਗੀ ਤਾਂ ਆਪਣੇ ਘਰ ਦੇ ਉੱਪਰੋਂ ਪ੍ਰੇਤ ਦਾ ਸਾਇਆ ਉਤਰੇਗਾ ਤੇ ਆਪਣੇ ਘਰ ਦੇ ਵਿੱਚ ਸਾਰਾ ਕੁਝ ਠੀਕ ਹੋਏਗਾ ਤੇ ਆਪਣਾ ਘਰ ਤਰੱਕੀਆਂ ਵਾਲੇ ਪਾਸੇ ਜਾਏਗਾ। ਤੇ ਜਿਹੜਾ ਕੁਲਵਿੰਦਰ ਸਿੰਘ ਦਾ ਬੇਟਾ ਹੁੰਦਾ ਰਣਜੋਤ ਸਿੰਘ, ਉਹ ਵੀ ਕਾਫੀ ਸਮੇਂ ਤੋਂ ਥੋੜਾ ਬਿਮਾਰ ਚੱਲਦਾ ਹੁੰਦਾ ਤੇ ਇਹਦੇ ਜਿਹੜੇ ਸੀ, ਜੋ ਇਹਦਾ ਕਹਿਣਾ ਸੀ ਭੂਤ ਪ੍ਰੇਤ ਦਾ ਸਾਇਆ, ਉਹਨੂੰ ਹੋਰ ਬਲ ਮਿਲਦਾ ਵੀ ਇਹ ਵੀ ਇਸੇ ਕਰਕੇ ਬਿਮਾਰ ਹੈ, ਇਹ ਤਾਂ ਹੀ ਠੀਕ ਹੋਣਗੇ ਜੇ ਆਪਾਂ ਪੂਜਾ ਪਾਠ ਕਰਾਂਗੇ। ਉਸੇ ਪੂਜਾ ਪਾਠ ਦੇ ਤਹਿਤ ਫਿਰ ਘਰ ਦੇ ਵਿੱਚ ਮਿੱਟੀ ਦੇ ਦੀਵੇ ਜਗਾਉਂਦੀ ਹੈ। ਹੁਣ ਪੂਜਾ ਦਾ ਕੰਮ ਸ਼ੁਰੂ ਹੁੰਦਾ ਤੇ ਦੋਨਾਂ ਬੱਚਿਆਂ ਨੂੰ ਬਿਠਾਇਆ ਜਾਂਦਾ, ਉਹਨਾਂ ਨੂੰ ਸਾਹਮਣੇ ਬਿਠਾ ਕੇ ਪਰਿਵਾਰ ਬੈਠਦਾ ਤੇ ਫਿਰ ਨਿਰਮਲ ਕੌਰ ਦੀ ਜਿਹੜੀ ਤੰਤਰਿਕ ਵਿੱਦਿਆ ਹੁੰਦੀ ਹੈ, ਉਹਦੇ ਕਹਿਣ ਦੇ ਮੁਤਾਬਕ ਵੀ ਉਹ ਤਾਂਤਰਿਕ ਹੈ ਜਾਂ ਜੋ ਵੀ ਉਹਦੇ ਕੋਲ ਸੀ, ਉਸ ਹਿਸਾਬ ਨਾਲ ਉਹ ਆਪਣੀ ਪੂਜਾ ਪਾਠ ਸ਼ੁਰੂ ਕਰਦੀ ਹੈ। ਉਸ ਦਿਨ ਇਹ ਸਾਰਾ ਕੁਝ ਚੱਲਦਾ ਹੈ। ਅਗਲੇ ਦਿਨ ਇਹਨਾਂ ਦੇ ਘਰੋਂ ਹੁਣ ਬੱਚੇ ਦੇ ਰੋਣ ਦੀਆਂ ਆਵਾਜ਼ਾਂ ਬਾਹਰ ਜਾਂਦੀਆਂ ਨੇ ਤੇ ਪਤਾ ਲੱਗਦਾ ਘਰ ਦੇ ਵਿੱਚ ਬੱਚਿਆਂ ਨਾਲ ਕੁੱਟਮਾਰ ਹੁੰਦੀ ਹੈ। ਹੁਣ ਇਹ ਸਾਰਾ ਤਸ਼ੱਦਦ ਉਹਨਾਂ ਬੱਚਿਆਂ ਤੇ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਉਹਨਾਂ ਦੀ ਮੌਤ ਹੋਈ ਸੀ। ਤੇ ਉਹਦੇ ਵਿੱਚ ਸ਼ਾਮਲ ਹੁੰਦਾ ਉਹ ਬੱਚਿਆਂ ਦਾ ਪਿਤਾ ਕੁਲਵਿੰਦਰ ਸਿੰਘ, ਉਹਨਾਂ ਦੀ ਮਾਂ ਅਮਰਜੀਤ ਕੌਰ ਉਰਫ ਰੋਜੀ, ਚਾਚਾ ਜਸਪ੍ਰੀਤ ਸਿੰਘ ਤੇ ਇਹਨਾਂ ਦੀਆਂ ਜਿਹੜੀਆਂ ਬੱਚਿਆਂ ਦੀਆਂ ਭੂਆ ਸਨ ਅਮਨਦੀਪ ਕੌਰ ਤੇ ਗਗਨਦੀਪ ਕੌਰ, ਨਿਰਮਲ ਕੌਰ, ਇਹ ਸਾਰੇ ਸ਼ਾਮਲ ਹੁੰਦੇ ਨੇ। ਹੁਣ ਜਦੋਂ ਇਹ ਸਾਰਾ ਕੁਝ ਚੱਲਦਾ ਤਾਂ ਮੁਖਤਿਆਰ ਸਿੰਘ ਜਿਹੜਾ ਹੁੰਦਾ, ਉਹਦਾ ਕਹਿਣਾ ਹੁੰਦਾ ਵੀ ਤੂੰ ਸਾਰਾ ਕੁਝ ਬੰਦ ਕਰ ਦੇ, ਨਾ ਕਰ, ਬੱਚਿਆਂ ਨਾਲ ਇਹ ਕੰਮ ਨਾ ਕਰ। ਤੇ ਉਹ ਫਿਰ ਉਹਦੇ ਮੁਖਤਿਆਰ ਸਿੰਘ ਨਾਲ ਲੜਾਈ ਕਰਦੀ ਹੈ ਤੇ ਮੁਖਤਿਆਰ ਸਿੰਘ ਘਰੋਂ ਚਲਾ ਜਾਂਦਾ। ਹੁਣ ਹੈਰਾਨੀ ਵਾਲੀ ਗੱਲ ਇਹ ਹੈ ਵੀ ਉਹਨਾਂ ਨੂੰ ਬੱਚਿਆਂ ਨੂੰ ਬਚਾਉਣ ਦੀ ਬਜਾਏ, ਉਹਨੂੰ ਰੋਕਣ ਦੀ ਬਜਾਏ ਉਹ ਘਰੋਂ ਹੀ ਚਲਾ ਜਾਂਦਾ ਤੇ ਉਹ ਬਠਿੰਡੇ ਚਲਾ ਜਾਂਦਾ। ਤੇ ਨਿਰਮਲ ਨੂੰ ਜਿਹੜਾ ਕੋਈ ਰੋਕ ਟੋਕ ਕਰਨ ਵਾਲਾ ਮਾੜਾ ਮੋਟਾ ਹੈਗਾ ਸੀ, ਉਹ ਵੀ ਹੁਣ ਬੰਦ ਹੋ ਜਾਂਦਾ। ਤੇ ਹੁਣ ਕੁਲਵਿੰਦਰ ਸਿੰਘ ਜਿਹੜਾ ਬੱਚਿਆਂ ਦਾ ਪਿਓ ਸੀ ਤੇ ਨਿਰਮਲ ਕੌਰ ਉਹਨਾਂ ਤੇ ਤਸ਼ੱਦਦ ਸ਼ੁਰੂ ਕਰਦੇ ਨੇ। ਉਹਨਾਂ ਨੂੰ ਕੁੱਟਿਆ ਜਾਂਦਾ, ਉਹਨਾਂ ਨੂੰ ਖਾਣ ਪੀਣ ਨੂੰ ਕੁਝ ਵੀ ਨਹੀਂ ਦਿੱਤਾ ਜਾਂਦਾ। ਇੱਥੋਂ ਤੱਕ ਵੀ ਬੱਸ ਨਹੀਂ ਹੁੰਦੀ, ਫਿਰ ਬਲਬ ਜਗਾ ਕੇ, ਗਰਮ ਕਰਕੇ ਬਲਬ ਉਹਨਾਂ ਦੀ ਸਕਿਨ ਤੇ ਲਾਏ ਜਾਂਦੇ ਨੇ, ਉਹਨਾਂ ਦੀ ਸਕਿਨ ਸਾੜੀ ਜਾਂਦੀ ਹੈ, ਉਹ ਤੜਫਦੇ ਨੇ। ਜਦੋਂ ਤੜਫਦੇ ਨੇ, ਚੀਕਾਂ ਮਾਰਦੇ ਨੇ, ਉਹਨਾਂ ਨੂੰ ਫਿਰ ਕੁੱਟਿਆ ਜਾਂਦਾ ਹੈ। ਉਸ ਤੋਂ ਬਾਅਦ ਉਹ ਬਲਬ ਜਗਦੇ ਉਹਨਾਂ ਦੇ ਮੂੰਹ ਦੇ ਵਿੱਚ ਪਾਏ ਜਾਂਦੇ ਨੇ।
ਇੱਥੋਂ ਤੱਕ ਵੀ ਇਹਨਾਂ ਦੀ ਬੱਸ ਨਹੀਂ ਹੁੰਦੀ। ਉਸ ਤੋਂ ਬਾਅਦ ਉਹਨਾਂ ਨੂੰ ਬਿਲਕੁਲ ਖਾਣ ਨੂੰ ਕੁਝ ਨਹੀਂ ਦਿੱਤਾ ਜਾਂਦਾ। ਫਿਰ ਮੀਡੀਆ ਖਬਰਾਂ ਦੇ ਅਨੁਸਾਰ ਜਿਹੜਾ ਕੁਝ ਪਤਾ ਲੱਗਦਾ, ਜਿਹੜੀ ਨਿਰਮਲ ਕੌਰ ਹੁੰਦੀ ਹੈ, ਇਹ ਸ਼ਰਾਬ ਪੀਂਦੀ ਹੈ ਤੇ ਇਹ ਪੂਜਾ ਦੇ ਦੌਰਾਨ ਇਹਦਾ ਪਿਸ਼ਾਬ ਘਰ ਦੇ ਸਾਰੇ ਜੀ ਪੀਂਦੇ ਨੇ। ਉਹਨੂੰ ਪ੍ਰਸ਼ਾਦ ਸਮਝਦੇ ਨੇ ਜਾਂ ਕੀ, ਸਮਝ ਤੋਂ ਪਰੇ ਦੀ ਗੱਲ ਹੈ। ਇੰਨੇ ਜਿਹੜੇ ਲੋਕ ਸੀ ਇਹਦੇ ਵੱਸ ਦੇ ਵਿੱਚ ਸੀ। ਜਦੋਂ ਇੰਨਾ ਕੁਝ ਹੁੰਦਾ, ਫਿਰ ਜਿਹੜਾ ਚਾਚਾ ਜਸਪ੍ਰੀਤ ਹੁੰਦਾ, ਉਹਨੂੰ ਲੱਗਦਾ ਵੀ ਇਸ ਤਰੀਕੇ ਨਾਲ ਇਹ ਬੱਚੇ ਮਰ ਜਾਣਗੇ। ਉਹ ਜਦੋਂ ਵਿਰੋਧ ਕਰਦਾ ਤਾਂ ਉਹਨੂੰ ਵੀ ਘਰੋਂ ਕੱਢ ਦਿੱਤਾ ਜਾਂਦਾ। ਹੁਣ ਦੇਖੋ, ਇੱਕ ਔਰਤ ਇੰਨੀ ਸ਼ਕਤੀਸ਼ਾਲੀ ਹੋ ਜਾਂਦੀ ਹੈ ਵੀ ਉਹ ਮਰਦਾਂ ਤੋਂ ਵੀ ਨਹੀਂ ਡਰਦੀ ਤੇ ਮਰਦ ਵੀ ਉਹਦੇ ਅੱਗੇ ਕੋਈ ਨਹੀਂ ਬੋਲਦਾ। ਉਹ ਬਾਹਰ ਜਾ ਕੇ ਲੋਕਾਂ ਨੂੰ ਦੱਸਦਾ, ਫਿਰ ਉਹ ਬਠਿੰਡੇ ਆਪਣੇ ਪਿਓ ਨੂੰ ਵੀ ਫੋਨ ਕਰਦਾ ਵੀ ਇਹ ਕੁਝ ਚੱਲਦਾ, ਬੱਚੇ ਮਰ ਜਾਣਗੇ। ਇਹ ਤੋਂ ਬਾਅਦ ਇਹ ਵੀ ਪਤਾ ਲੱਗਦਾ ਵੀ ਜਿਹੜੀ ਬੱਚਿਆਂ ਦੀ ਮਾਂ ਹੁੰਦੀ ਹੈ, ਅਮਰਜੀਤ ਕੌਰ ਉਰਫ ਰੂਬੀ, ਉਹ ਵਿਰੋਧ ਕਰਦੀ ਹੈ ਤਾਂ ਉਹਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਪਰ ਜਿਹੜਾ ਬੱਚਿਆਂ ਦਾ ਪਿਤਾ ਹੁੰਦਾ ਤੇ ਦਾਦੀ ਹੁੰਦੀ ਹੈ, ਇਹਨਾਂ ਤੇ ਅਤਿਆਚਾਰ ਜਿਹੜੇ ਨੇ ਉਹ ਲਗਾਤਾਰ ਕਰਦੇ ਰਹਿੰਦੇ ਨੇ। ਇੱਥੇ ਵੀ ਇਹਨਾਂ ਦੀ ਬੱਸ ਨਹੀਂ ਹੁੰਦੀ, ਫਿਰ ਬੱਚਿਆਂ ਨੂੰ ਕਰੰਟ ਵੀ ਲਾਇਆ ਜਾਂਦਾ। ਤਾਂ ਉਸੇ ਦੌਰਾਨ ਇਹ ਵੀ ਪਤਾ ਲੱਗਦਾ ਵੀ ਜਿਹੜਾ ਕਾਲਾਂਵਾਲੀ ਦਾ ਇੱਕ ਤਾਂਤਰਿਕ ਹੁੰਦਾ ਲਖਵਿੰਦਰ ਸਿੰਘ ਲੱਖੀ, ਉਹ ਵੀ ਇਹਨਾਂ ਦੇ ਘਰ ਪਹੁੰਚਦਾ ਤੇ ਬੱਚਿਆਂ ਤੇ ਤਸ਼ੱਦਦ ਜਿਹੜਾ ਹੋਰ ਵੱਧ ਜਾਂਦਾ। ਇਸੇ ਦੌਰਾਨ ਜਿਹੜਾ ਲੁਧਿਆਣੇ ਦੀ ਰਹਿਣ ਵਾਲੀ ਪ੍ਰੇਮਲਤਾ ਹੁੰਦੀ ਹੈ, ਇਹਦੀ ਭੈਣ, ਉਹਨੂੰ ਆ ਕੇ ਉਹਦਾ ਪਰਿਵਾਰ ਉੱਥੋਂ ਲੈ ਜਾਂਦਾ ਤੇ ਉਹ ਲੁਧਿਆਣੇ ਚਲੀ ਜਾਂਦੀ ਹੈ ਵਾਪਸ। ਹੁਣ ਇੱਥੇ ਰਹਿ ਜਾਂਦਾ ਹੈ ਘਰ ਦੇ ਸਾਰੇ ਜੀ। ਜਸਪ੍ਰੀਤ ਵੀ ਘਰੋਂ ਨਿਕਲ ਜਾਂਦਾ ਤੇ ਮੁਖਤਿਆਰ ਸਿੰਘ ਵੀ। ਬੱਚਿਆਂ ਤੇ ਤਸ਼ੱਦਦ ਦਿਨ ਪਰ ਦਿਨ ਜਿਹੜਾ ਵੱਧਦਾ ਜਾਂਦਾ, ਉਹਨਾਂ ਨੂੰ ਕੁੱਟਣਾ ਮਾਰਨਾ। ਹੁਣ ਇੱਕ 5 ਸਾਲ ਦਾ ਬੱਚਾ ਤੇ ਇੱਕ 3 ਸਾਲ ਦੀ ਬੱਚੀ, ਕਿੰਨਾ ਕੁ ਉਹ ਸਹਿ ਸਕਦੇ ਸੀ, ਕਿੰਨਾ ਕੁ ਵਿਰੋਧ ਕਰ ਸਕਦੇ ਸੀ? ਉਹਨਾਂ ਤੇ ਬੇਤਹਾਸ਼ਾ ਇਹ ਤਸ਼ੱਦਦ ਦਿਨ ਰਾਤ ਚੱਲਦਾ ਰਹਿੰਦਾ। ਫਿਰ ਜਿਹੜਾ ਮੁਖਤਿਆਰ ਸਿੰਘ ਸੀ, ਜਦੋਂ ਜਸਪ੍ਰੀਤ ਉਹਨੂੰ ਫੋਨ ਕਰਦਾ ਤੇ ਮੁਖਤਿਆਰ ਸਿੰਘ ਹੋਰ ਤਿੰਨ ਤਾਂਤਰਿਕਾਂ ਨੂੰ ਉੱਥੋਂ ਲੈ ਕੇ ਉਹ ਆਪਣੇ ਘਰ ਆਉਂਦਾ ਵੀ ਇਹਨੂੰ ਜਾ ਕੇ ਕਿਸੇ ਤਰੀਕੇ ਰੋਕਿਆ ਜਾ ਸਕੇ। ਜਦੋਂ ਘਰ ਦੇ ਅੰਦਰ ਦਾਖਲ ਹੁੰਦੇ ਨੇ ਤਾਂ ਦੇਖਦੇ ਨੇ ਵੀ ਘਰ ਦੇ ਅੰਦਰ ਇੱਕ ਮੰਜੀ ਦੇ ਉੱਪਰ ਦੋ ਬੱਚੇ ਪਏ ਹੁੰਦੇ ਨੇ। ਜਦੋਂ ਉਹਨਾਂ ਨੂੰ ਹਿਲਾਇਆ ਜਲਾਇਆ ਜਾਂਦਾ ਤਾਂ ਉਹ ਬਿਲਕੁਲ ਬੇਸੁੱਧ ਹਾਲਤ ਦੇ ਵਿੱਚ ਪਏ ਹੁੰਦੇ ਨੇ। ਚੰਗੀ ਤਰ੍ਹਾਂ ਦੇਖਣ ਤੇ ਪਤਾ ਲੱਗਦਾ ਵੀ ਉਹਨਾਂ ਦੀ ਮੌਤ ਹੋ ਚੁੱਕੀ ਹੈ ਉਸ ਟਾਈਮ। ਫਿਰ ਪਿੰਡ ਵਾਲੇ ਇਕੱਠੇ ਹੁੰਦੇ ਨੇ ਤੇ ਫਿਰ ਕਿਸੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਜਾਂਦਾ। ਹੁਣ ਪੁਲਿਸ ਮੌਕੇ ਤੇ ਪਹੁੰਚਦੀ ਹੈ। ਇਹ ਸਾਰੀ ਗੱਲ ਜਦੋਂ ਪਤਾ ਲੱਗਦੀ, ਫਿਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਨਿਰਮਲ ਕੌਰ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਸਪ੍ਰੀਤ, ਗਗਨਪ੍ਰੀਤ ਕੌਰ, ਅਮਨਦੀਪ ਕੌਰ ਜਿਹੜੀਆਂ ਬੱਚਿਆਂ ਦੀਆਂ ਭੂਆ ਸਨ ਦੋਨੋਂ, ਤੇ ਉਹਨਾਂ ਦੀ ਮਾਂ ਅਮਰਜੀਤ ਕੌਰ ਉਰਫ ਰੂਬੀ ਤੇ ਬੱਚਿਆਂ ਦਾ ਪਿਤਾ ਕੁਲਵਿੰਦਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਜੇਲ੍ਹ ਭੇਜਿਆ ਜਾਂਦਾ ਹੈ। ਹੁਣ ਇਹਨਾਂ ਦੇ ਉੱਪਰ ਕੇਸ ਚੱਲਦਾ ਹੈ। ਇਹ ਮਾਮਲਾ ਸੀ 8 ਮਾਰਚ 2017 ਦਾ। ਜਿਹੜੇ ਇਹ ਪਰਿਵਾਰ ਸੀ, ਇਹਨਾਂ ਵੱਲੋਂ ਕੇਸ ਲੜਨ ਵਾਲੇ ਬਹੁਤ ਲੋਕ ਸੀ, ਇਹਨਾਂ ਦੇ ਰਿਸ਼ਤੇਦਾਰ ਵੀ ਸੀ, ਹੋਰ ਵੀ ਜਿਹੜੇ ਨੇ ਵਹਿਮਾਂ ਭਰਮਾਂ ਦੇ ਵਿੱਚ ਇਹਦੇ ਭਗਤ ਕਹਿ ਲਈਏ, ਉਹ ਵੀ ਕੇਸ ਲੜਨ ਨੂੰ ਇਹਨਾਂ ਵੱਲੋਂ ਲੜ ਰਹੇ ਸੀ।
ਪਰ ਬੱਚਿਆਂ ਵੱਲੋਂ ਫਿਰ ਉਹ ਪੂਰਾ ਪਿੰਡ ਲੜਦਾ। ਉਹ ਪਿੰਡ ਦੇ ਵਿੱਚ ਇੱਕ ਇਹ ਸ਼ਰਮਨਾਕ ਘਟਨਾ ਆਪਾਂ ਕਹਿ ਸਕਦੇ ਹਾਂ, ਪਰ ਪਿੰਡ ਵਾਲਿਆਂ ਦੀ ਇੱਕ ਸ਼ਾਬਾਸ਼ੀ ਵੀ ਕਹਿ ਲਈਏ ਵੀ ਉਹ ਇੱਕ ਮੁੱਠ ਹੁੰਦੇ ਨੇ। ਇੱਕ ਐਕਸ਼ਨ ਕਮੇਟੀ ਬਣਾਈ ਜਾਂਦੀ ਹੈ ਤੇ ਪਿੰਡ ਵਾਲੇ ਉਹਨਾਂ ਬੱਚਿਆਂ ਵੱਲੋਂ ਕੇਸ ਲੜਦੇ ਨੇ। 2017 'ਚ ਇਹ ਕੇਸ ਚੱਲਦਾ ਹੈ, 2023 'ਚ ਇਹਦਾ ਫੈਸਲਾ ਹੁੰਦਾ ਹੈ। ਤੇ ਇੱਕ ਹੋਰ ਸ਼ਖਸ ਸੀ ਜਿਹੜਾ ਪਰਮਜੀਤ ਸਿੰਘ, ਉਹ ਇਹ ਕੇਸ ਦੀ ਪੂਰੇ 6 ਸਾਲ ਪੈਰਵਾਈ ਕਰਦਾ ਹੈ। ਉਹਨੂੰ ਵੀ ਸਲੂਟ ਆ ਉਸ ਬੰਦੇ ਨੂੰ ਵੀ ਕੋਈ ਤਾਂ ਉਹਨਾਂ ਵਾਸਤੇ ਅੱਗੇ ਆਇਆ। ਉਹ ਪਿੰਡ ਵਾਲੇ ਤੇ ਪਰਮਜੀਤ ਸਿੰਘ ਇਸ ਕੇਸ ਦੀ ਪੈਰਵਾਈ ਜਦੋਂ ਕਰਦੇ ਨੇ ਤੇ ਉਸ ਕੋਰਟ ਦੇ ਵਿੱਚ ਸਬੂਤ ਜਦੋਂ ਪੇਸ਼ ਕੀਤੇ ਜਾਂਦੇ ਨੇ ਤੇ ਉਹਨਾਂ ਬੱਚਿਆਂ ਦਾ ਵਕੀਲ, ਉਹ ਪਿੰਡ ਵਾਲਿਆਂ ਦਾ ਵਕੀਲ ਚਰਨਪਾਲ ਸਿੰਘ ਬਰਾੜ ਕੋਰਟ ਦੇ ਅੱਗੇ ਮੰਗ ਕਰਦਾ, ਜੱਜ ਸਾਹਿਬ ਦੇ ਅੱਗੇ, ਵੀ ਜਿਹੜਾ ਇਹ ਕੇਸ ਹੈ ਰੇਅਰ ਆਫ ਰੇਅਰੈਸਟ the category ਦੇ ਵਿੱਚ ਆਉਂਦਾ ਹੈ ਤੇ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਪਰ ਕੋਰਟ ਇਸ ਕੇਸ ਨੂੰ ਰੇਅਰ ਆਫ ਰੇਅਰੈਸਟ the category ਦੇ ਵਿੱਚ ਨਹੀਂ ਰੱਖਦੀ। ਸਮਝ ਤੋਂ ਪਰੇ ਦੀ ਗੱਲ ਹੈ ਵੀ ਜੇ ਰੇਅਰ ਆਫ ਰੇਅਰੈਸਟ the category 'ਚ ਨਹੀਂ ਆਉਂਦਾ ਤਾਂ ਉਹ ਕਿਹੜੇ ਕੇਸ ਨੇ? ਤੇ ਉਸ ਤੋਂ ਬਾਅਦ ਇਹਨਾਂ ਸੱਤ ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਜਿਨ੍ਹਾਂ ਦੇ ਵਿੱਚ ਛੇ ਪਰਿਵਾਰ ਦੇ ਜੀਅ ਹੁੰਦੇ ਨੇ, ਨਿਰਮਲ ਕੌਰ ਦੀਆਂ ਦੋ ਲੜਕੀਆਂ, ਦੋ ਲੜਕੇ, ਇੱਕ ਉਹ ਬੱਚਿਆਂ ਦੀ ਮਾਂ ਅਮਰਜੀਤ ਕੌਰ ਤੇ ਨਿਰਮਲ ਕੌਰ। ਇਹਨਾਂ ਛੇ ਜਣਿਆਂ ਨੂੰ ਤੇ ਇੱਕ ਉਹ ਬਾਬਾ ਜਿਹੜਾ ਲਖਵਿੰਦਰ ਸਿੰਘ ਲੱਖੀ ਸੀ, ਉਹਨਾਂ ਸੱਤ ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ ਮਾਰਚ 2023 ਦੇ ਵਿੱਚ। ਉਹ ਬੱਚਿਆਂ ਨੂੰ ਇਨਸਾਫ ਮਿਲਦਾ, ਪਰ ਪਰਮਜੀਤ ਸਿੰਘ ਦਾ ਕਹਿਣਾ ਸੀ ਵੀ ਇਸ ਕੇਸ ਨੂੰ ਹਾਈ ਕੋਰਟ ਦੇ ਵਿੱਚ ਲੈ ਕੇ ਜਾਣਗੇ ਤੇ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ। ਹਾਈ ਕੋਰਟ ਦੇ ਵਿੱਚ ਜਾ ਕੇ ਉਹ ਫਾਂਸੀ ਦੀ ਮੰਗ ਕਰਨਗੇ, ਜੋ ਕੁਝ ਇਹਨਾਂ ਉਹਨਾਂ ਬੱਚਿਆਂ ਦੇ ਨਾਲ ਕੀਤਾ। ਉਹ ਬੱਚਿਆਂ ਨੇ 5 ਦਿਨ ਤਸੀਹੇ ਝੱਲੇ ਇਹਨਾਂ ਦੇ। ਉਹ 5 ਦਿਨਾਂ ਦੇ ਵਿੱਚ ਉਹਨਾਂ ਨੂੰ ਕੁਝ ਖਾਣ ਨੂੰ ਨਹੀਂ ਦਿੱਤਾ ਗਿਆ, ਪੀਣ ਨੂੰ ਨਹੀਂ ਦਿੱਤਾ ਗਿਆ, ਉਹਨਾਂ ਨੂੰ ਕੁੱਟਿਆ ਗਿਆ, ਉਹਨਾਂ ਨੂੰ ਕਰੰਟ ਲਾਇਆ ਗਿਆ, ਉਹਨਾਂ ਤੇ ਜਗਦੇ ਬਲਬ ਲਾ ਕੇ ਉਹਨਾਂ ਦੀ ਸਕਿਨ ਸਾੜੀ ਗਈ, ਉਹਨਾਂ ਦੇ ਮੂੰਹ ਦੇ ਵਿੱਚ ਕੱਚ ਪਾਇਆ ਗਿਆ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਉਂਦਾ ਉਹਨਾਂ ਦੇ ਅੰਦਰ ਕੱਚ ਵੀ ਮਿਲਦਾ, ਉਹਨਾਂ ਦੀ ਸਕਿਨ ਵੀ ਸੜੀ ਹੋਈ ਸੀ। ਤੇ ਇਹ ਵੀ ਪਤਾ ਲੱਗਦਾ ਵੀ ਬਹੁਤ ਦਿਨਾਂ ਤੋਂ ਬੱਚਿਆਂ ਨੇ ਕੁਝ ਵੀ ਨਹੀਂ ਸੀ ਖਾਧਾ ਤੇ ਉਹਨਾਂ ਨੂੰ ਬਹੁਤ ਬੁਰੀ ਤਰੀਕੇ ਦੇ ਨਾਲ ਕੁੱਟਿਆ ਵੀ ਗਿਆ ਸੀ। ਇਹ ਸਾਰਾ ਕੁਝ ਪਤਾ ਲੱਗਦਾ। ਹਾਲਾਂਕਿ ਇਹ ਵੀ ਕਹਿਣਾ ਸੀ ਵੀ ਅਮਰਜੀਤ ਕੌਰ ਨੇ ਬਾਅਦ ਦੇ ਵਿੱਚ ਜਦੋਂ ਆਵਾਜ਼ ਉਠਾਈ ਤੇ ਉਹਨੂੰ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ, ਪਰ ਪਿੰਡ ਵਾਲਿਆਂ ਦਾ ਕਹਿਣਾ ਸੀ ਵੀ ਸਾਨੂੰ ਇਹੋ ਜਿਹੀ ਕੋਈ ਵੀ ਆਵਾਜ਼ ਨਹੀਂ ਸੁਣੀ ਜਿਹਦੇ ਵਿੱਚ ਉਹਨੇ ਮਦਦ ਵਾਸਤੇ ਆਵਾਜ਼ਾਂ ਮਾਰੀਆਂ ਹੋਣ। ਤੇ ਕੋਰਟ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਉਂਦਾ, ਜਿਹੜੀ ਕਿ ਇਹਨਾਂ ਵਾਸਤੇ ਬਹੁਤ ਥੋੜ੍ਹੀ ਹੈ ਜੋ ਕੁਝ ਇਹਨਾਂ ਨੇ ਕੀਤਾ। ਇੱਕ ਵਹਿਮਾਂ ਭਰਮਾਂ ਦੇ ਵਿੱਚ ਪੈ ਕੇ ਇਹਨਾਂ ਨੇ ਉਹ ਦੋ ਬੱਚੇ ਜਿਹੜੇ ਘਰ ਦੇ ਚਿਰਾਗ ਸੀ, ਉਹ ਦੀਵਾ ਬੁਝਾਇਆ। ਉਸ ਤੋਂ ਬਾਅਦ ਵੀ ਜਦੋਂ ਨਿਰਮਲ ਕੌਰ ਫੜੀ ਗਈ ਹੈ, ਉਹਦਾ ਕਹਿਣਾ ਸੀ ਵੀ ਉਹ ਅਜੀਬ ਤਰ੍ਹਾਂ ਦੀਆਂ ਗੱਲਾਂ ਕਰਦੀ ਸੀ ਵੀ ਕਲਯੁਗ ਦਾ ਪ੍ਰਭਾਵ ਹੈ, ਇਹ ਮਰੇ ਨਹੀਂ, ਇਹਨਾਂ ਨੂੰ ਮੇਰੇ ਸਾਹਮਣੇ ਲਿਆਓ, ਇਹ ਮੈਂ ਹਜੇ ਵੀ ਜਿਉਂਦੇ ਕਰ ਸਕਦੀ ਹਾਂ, ਮੈਂ ਜਿਉਂਦੇ ਇਹਨਾਂ ਨੂੰ ਕਰ ਦਾਂਗੀ। ਇਹੋ ਜਿਹੀਆਂ ਅਜੀਬ-ਅਜੀਬ ਗੱਲਾਂ ਕੀਤੀਆਂ ਜਾਂਦੀਆਂ ਨੇ। ਦੁਨੀਆ ਚੰਨ ਤੇ ਪਹੁੰਚ ਚੁੱਕੀ ਹੈ ਤੇ ਅਸੀਂ ਹਜੇ ਵੀ ਤਾਂਤਰਿਕ ਵਿੱਦਿਆ ਤੇ ਵਹਿਮਾਂ ਭਰਮਾਂ ਦੇ ਵਿੱਚ ਫਸੇ ਹੋਏ ਹਾਂ। ਉਹਨਾਂ ਵਹਿਮਾਂ ਭਰਮਾਂ ਦੇ ਵਿੱਚ ਕਰਕੇ ਕਿੰਨੀਆਂ ਜ਼ਿੰਦਗੀਆਂ ਚਲੀਆਂ ਗਈਆਂ, ਜਿਹੜੀਆਂ ਕਿ ਕਦੇ ਕਿਸੇ ਦੇ ਸਾਹਮਣੇ ਨਹੀਂ ਆਈਆਂ, ਕਿੰਨੀਆਂ ਫੜੇ ਗਏ। ਉਸ ਤੋਂ ਬਾਅਦ ਲੋਕ ਕਦੇ ਵੀ ਜਿਹੜੇ ਨੇ ਉਹ ਨਹੀਂ ਸੁਧਰਦੇ। ਕੁਝ ਲੋਕਾਂ ਦੀ ਐਸੀ ਗਿਣਤੀ ਹੁੰਦੀ ਹੈ ਜਦੋਂ ਉਹਨਾਂ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਉਹਨਾਂ ਨੂੰ ਲੱਗਦਾ ਵੀ ਇਹ ਬਾਬਾ ਸਾਡੀ ਮੁਸੀਬਤ ਦੂਰ ਕਰ ਸਕਦਾ। ਪਰ ਉਹੀ ਬਾਬਾ ਆਪ ਆਪਣੇ ਪੋਤੇ ਪੋਤੀਆਂ ਦੇ ਚੱਕਰ ਦੇ ਵਿੱਚ ਜੇਲ੍ਹ ਦੇ ਵਿੱਚ ਹੈ। ਤੇ ਜਦੋਂ ਜੱਜ ਸਾਹਿਬ ਨੇ ਸਜ਼ਾ ਸੁਣਾਈ, ਜਿਹੜਾ ਲਖਵਿੰਦਰ ਸਿੰਘ ਲੱਖੀ ਲੋਕਾਂ ਦੇ ਭਵਿੱਖ ਦੱਸਦਾ ਸੀ, ਉਹ ਉਸ ਸਮੇਂ ਹੱਥ ਜੋੜ ਕੇ ਰੋਂਦਾ, ਪੈਰਾਂ 'ਚ ਪੈਂਦਾ ਵੀ ਮੇਰੇ ਤੇ ਰਹਿਮ ਕੀਤਾ ਜਾਏ। ਇਹ ਸਟੋਰੀ ਦਾ ਮਕਸਦ ਇਹੀ ਸੀ ਵੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਲੋਕਾਂ ਨੂੰ ਪਤਾ ਲੱਗੇ ਵੀ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ ਕੁਝ ਵੀ ਨਹੀਂ। ਜੇ ਆਪਣੇ ਨੇੜੇ ਤੇੜੇ ਕੋਈ ਜ਼ੁਲਮ ਹੁੰਦਾ ਹੈ ਤੇ ਸਮੇਂ ਰਹਿੰਦੇ ਆਪਾਂ ਉਹਦੇ ਵਾਸਤੇ ਆਵਾਜ਼ ਚੱਕੀਏ ਤੇ ਹੋ ਸਕਦਾ ਕਿਸੇ ਦੀ ਜਾਨ ਬਚ ਸਕੇ। ਪਿੰਡ ਵਾਲਿਆਂ ਨੇ ਬਹੁਤ ਸਪੋਰਟ ਕੀਤੀ ਉਹਨਾਂ ਬੱਚਿਆਂ ਦੀ। ਬਾਅਦ ਦੇ ਵਿੱਚ ਉਹਨਾਂ ਕੇਸ ਲੜਿਆ, ਐਂਡ ਤੱਕ ਇਹ ਕੇਸ ਨੂੰ ਪਹੁੰਚਾਇਆ। ਪਰਮਜੀਤ ਸਿੰਘ ਨੇ ਬਹੁਤ ਸਪੋਰਟ ਕੀਤੀ, ਪਰ ਜੇ ਕਿਤੇ ਪਿੰਡ ਵਾਲਿਆਂ ਨੇ ਸਮੇਂ ਰਹਿੰਦੇ ਆਵਾਜ਼ ਚੁੱਕੀ ਹੁੰਦੀ ਤਾਂ ਹੋ ਸਕਦਾ ਬੱਚੇ ਜਿਉਂਦੇ ਹੁੰਦੇ। ਹਮੇਸ਼ਾ ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਉਹ ਰਿਸ਼ਤਿਆਂ ਦੀ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ ਤੇ ਉਹ ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।